ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀਆਂ ਮਠਾਈਆਂ ਨੇ ਤਰਸੇਮ ਸਿੰਘ ਵੱਲੋਂ ਜਿਹੜਾ ਕਿ ਤਿਆਰ ਕੀਤੀ ਗਈਆਂ ਨੇ ਅਤੇ ਮਠਾਈਆਂ ਵਿੱਚ ਜਿਹੜੀਆਂ ਕਿ ਸਬਜ਼ੀਆਂ ਦੀ ਤੁਸੀਂ ਦੇਖ ਸਕਦੇ ਹੋ ਵੀ ਭਿੰਡੀਆਂ ਨੇ, ਜਿਹੜੀ ਕਿ ਬੰਦ ਗੋਭੀ ਨੇ ਅਤੇ ਫਲਾਂ ਦੀ ਬਨਾਨਾ ਵਾ, ਹੋਰ ਵੀ ਜਿਹੜੀਆਂ ਸਭ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਤੇ ਫਲਾਂ ਵੱਲੋਂ ਜਿਹੜੀ ਕਿ ਤਿਆਰ ਕੀਤੀ ਹੈ।
ਲੀਚੀ ਫਲੇਵਰ, ਗੋਭੀ ਫਲੇਵਰ, ਛੱਲੀ ਫਲੇਵਰ, ਖਰਬੂਜਾ ਫਲੇਵਰ, ਮਟਰ ਫਲੇਵਰ, ਸ਼ਲਗਮ ਫਲੇਵਰ, ਔਰੇਂਜ ਫਲੇਵਰ, ਬਤਾਊਂ ਫਲੇਵਰ, ਮੈਂਗੋ ਫਲੇਵਰ, ਸੀਤਾਫਲ ਫਲੇਵਰ।
ਗੱਲ ਕਰੀਏ ਤਰਸੇਮ ਸਿੰਘ ਜੀ, ਇਹ ਜਿਹੜੀ ਵਿਰਾਸਤ ਤੁਸੀਂ ਸਾਂਭੀ ਫਿਰਦੇ ਹੋ, ਇਹ ਕਿੰਨੀ ਪੁਰਾਣੀ ਵਿਰਾਸਤ ਹੈ ਤੇ ਇਹ ਜਿਹੜੀ ਵਿਰਾਸਤ ਹੈ, ਕਿੱਥੇ ਜ਼ਿਆਦਾ ਮਠਾਈਆਂ ਇਸ ਤਰ੍ਹਾਂ ਦੀਆਂ ਬਣਦੀਆਂ ਨੇ?
ਇਹ ਪਹਿਲੇ ਜ਼ਿਆਦਾਤਰ ਪਾਕਿਸਤਾਨ 'ਚ ਬਣਦੀਆਂ ਸੀ। 10 ਘੰਟੇ ਚੌਂਕੜੀ ਮਾਰ ਕੇ ਬਹਿਣਾ ਕੋਈ ਸੌਖੀ ਗੱਲ ਨਹੀਂ ਆ। ਇਹ ਭਗਤੀ ਹੋ ਜਾਂਦੀ ਹੈ ਇੱਕ ਹਿਸਾਬ ਨਾਲ। ਬਾਹਰ ਦੇ ਮੁਲਕਾਂ ਤੱਕ ਜਾਂਦੀ ਹੈ ਆਪਣੀ ਵੈਰਾਈਟੀ, ਆਸਟ੍ਰੇਲੀਆ, ਲੰਡਨ। ਸਗੋਂ ਉੱਥੋਂ ਸਾਨੂੰ ਫਰਮਾਇਸ਼ ਵੀ ਆਈ ਹੈ। ਲੰਡਨ ਤੋਂ ਮੈਨੂੰ ਇੱਕ ਫਰਮਾਇਸ਼ ਆ ਚੁੱਕੀ ਆ। ਮੈਨੂੰ ਉੱਥੋਂ ਦੇ ਹਲਵਾਈ ਲੈ ਕੇ ਜਾ ਰਹੇ ਸੀ। ਉਹ ਕਹਿੰਦੇ, ਜਿੰਨੇ ਮਰਜ਼ੀ ਮਹਾਰਾਜ ਪੈਸੇ ਲਓ, ਜੋ ਤੁਹਾਨੂੰ ਚਾਹੀਦਾ, ਜੋ ਸੁਵਿਧਾ ਚਾਹੀਦੀ ਆ, ਕੀ ਚਾਹੀਦਾ ਤੁਹਾਨੂੰ? ਮੈਂ ਕਿਹਾ, ਆਪਾਂ ਹੱਥ ਜੋੜ ਤੇ ਆਪਾਂ ਨਹੀਂ ਜਾਣਾ ਮਹਾਰਾਜ ਜੀ, ਅਸੀਂ ਇੱਥੇ ਖੁਸ਼ ਹੈਗੇ ਹਾਂ। ਆਸਟ੍ਰੇਲੀਆ, ਦੁਬਈ, ਬੜੀ ਬੜੀ ਦੂਰ ਤੋਂ ਬੰਦੇ ਸਾਨੂੰ ਲੈਣ ਆਏ ਆ, ਆਪਾਂ ਨਹੀਂ ਗਏ ਆਪਣਾ ਦੇਸ਼ ਛੱਡ ਕੇ।
ਇਹਨਾਂ ਤੇ ਜਿਹੜੀ ਕਿ ਮੋਹਰ ਵੀ ਲੱਗੀ ਹੋਈ ਆ, ਸਟੈਂਪ ਲੱਗੀ ਹੋਈ ਆ ਅਤੇ ਖਾਸ ਕਰਕੇ ਜਿਹੜੀ ਵੀ ਸਬਜ਼ੀ ਆ, ਚਾਹੇ ਉਹ ਭਿੰਡੀ ਆ, ਚਾਹੇ ਬੰਦ ਗੋਭੀ ਆ, ਚਾਹੇ ਫਲਾਂ ਦੀ ਆ, ਉਸੇ ਤਰ੍ਹਾਂ ਦੀ ਜਿਹੜੀ ਸ਼ੇਪ ਆ, ਇਸ ਜਿਹੜੀ ਡਾਈਆਂ ਦੇ ਨਾਲ ਜਿਹੜੀ ਕਿ ਮਠਾਈ ਤਿਆਰ ਕਰਦੇ ਨੇ। ਦੋਸਤ ਹਰਜੀਤ ਗਰੇਵਾਲ, ਤਾਂ ਤੁਸੀਂ ਦੇਖ ਰਹੇ ਹੋ Punjabi Lok Channel. ਅੱਜ ਤੁਹਾਨੂੰ ਮਠਾਈਆਂ ਦਿਖਾਵਾਂਗੇ, ਕਿਉਂਕਿ ਅਸੀਂ ਦੇਖਦੇ ਵੀ ਬੜੇ ਲੋਕਾਂ ਨੇ ਮਠਾਈਆਂ ਖਾਧੀਆਂ ਹੋਣਗੀਆਂ ਬੜੇ ਬੜੇ ਤਰ੍ਹਾਂ ਦੀਆਂ, ਪਰ ਤੁਹਾਨੂੰ ਅੱਜ ਜਿਹੜੀਆਂ ਤਸਵੀਰਾਂ ਵਿਖਾਵਾਂਗੇ, ਉਹ ਸ਼ਾਇਦ ਹੀ ਤੁਸੀਂ ਕਿਤੇ ਮਠਾਈਆਂ ਦੇਖੀਆਂ ਜਾਂ ਤੁਸੀਂ ਖਾਧੀਆਂ ਹੋਣਗੀਆਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀਆਂ ਮਠਾਈਆਂ ਨੇ ਤਰਸੇਮ ਸਿੰਘ ਵੱਲੋਂ ਜਿਹੜਾ ਕਿ ਤਿਆਰ ਕੀਤੀ ਗਈਆਂ ਨੇ ਅਤੇ ਮਠਾਈਆਂ ਵਿੱਚ ਜਿਹੜੀਆਂ ਕਿ ਸਬਜ਼ੀਆਂ ਦੀ ਤੁਸੀਂ ਦੇਖ ਸਕਦੇ ਹੋ ਵੀ ਭਿੰਡੀਆਂ ਨੇ, ਜਿਹੜੀ ਕਿ ਬੰਦ ਗੋਭੀ ਨੇ ਅਤੇ ਫਲਾਂ ਦੀ ਬਨਾਨਾ ਵਾ, ਹੋਰ ਵੀ ਜਿਹੜੀਆਂ ਸਭ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਤੇ ਫਲਾਂ ਵੱਲੋਂ ਜਿਹੜੀ ਕਿ ਤਿਆਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬੰਦ ਗੋਭੀ ਆ, ਚਿੱਟੇ ਬੈਂਗਣ ਨੇ, ਮਟਰ ਨੇ ਅਤੇ ਛੱਲੀ ਆ, ਵੱਖ-ਵੱਖ ਤਰ੍ਹਾਂ ਦੀ ਜਿਹੜੀ ਕਿ ਸਬਜ਼ੀਆਂ ਤੇ ਫਲਾਂ ਦੇ ਨਾਲ ਜਿਹੜਾ ਕਿ ਤਿਆਰ ਕੀਤੀ ਜਾਂਦੀ ਹੈ। ਗੱਲਬਾਤ ਕਰਾਂਗੇ ਤਰਸੇਮ ਸਿੰਘ ਨਾਲ। ਤਰਸੇਮ ਸਿੰਘ ਸਾਡੇ ਨਾਲ ਹੈ। ਤਰਸੇਮ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਸਾਡੇ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਥੋੜ੍ਹੇ ਅੱਗੇ ਆ ਜਾਓ। ਮੈਨੂੰ ਦੱਸੋ ਵੀ ਇੰਨੇ ਤਰ੍ਹਾਂ ਦੀ ਜਿਹੜੀ ਤੁਸੀਂ ਸਬਜ਼ੀਆਂ ਤੇ ਫਲਾਂ ਦੀ ਜਿਹੜੀ ਤੁਸੀਂ ਤਿਆਰ ਕਰਦੇ ਹੋ ਮਠਾਈ, ਇਹ ਕਿੰਨੇ ਸਮੇਂ ਤੋਂ ਕਰਦੇ ਆ ਰਹੇ ਹੋ?
ਇਹ ਸਾਨੂੰ 30, 38 ਸਾਲ ਤੋਂ ਕਰਦੇ ਪਏ ਹਾਂ। ਵੈਸੇ ਤਾਂ ਮੈਨੂੰ ਜੋ ਹੈ 28 ਸਾਲ ਦੇ ਲਗਭਗ ਹੋ ਗਏ ਆ ਇਹ ਕੰਮ ਕਰਦੇ ਹੋਏ।
ਠੀਕ ਹੈ।
ਹਾਂਜੀ।
ਤੇ ਵੀਰੇ ਇਸ ਤਰਸੇਮ ਸਿੰਘ ਜੀ, ਕਿਹੜੀ ਕਿਹੜੀ ਵੈਰਾਈਟੀ ਸਾਡੇ ਦਰਸ਼ਕਾਂ ਨੂੰ ਸਾਂਝੀ ਕਰਦੇ ਹੋ? ਕਿਉਂਕਿ ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਮੈਨੂੰ ਲੱਗਦਾ ਵੀ ਸ਼ਾਇਦ ਹੀ ਨਾ ਉਹਨਾਂ ਇਸ ਤਰ੍ਹਾਂ ਦੀ ਕਦੀ ਵੈਰਾਈਟੀ ਦੇਖੀ ਹੋਊਗੀ ਮਿਠਾਈ ਦੀ, ਨਾ ਹੀ ਕਦੀ ਖਾਧੀ ਹੋਊਗੀ। ਇਹ ਦੱਸ ਦਿਓ ਕਿੰਨੇ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਨੇ ਤੇ ਕਿੰਨੇ ਤਰ੍ਹਾਂ ਦੇ ਫਲ ਜਿਹੜੇ ਤੁਸੀਂ ਮਿਠਾਈ ਦੇ ਰੂਪ 'ਚ ਤਿਆਰ ਕਰਦੇ ਹੋ?
ਉੱਦਾਂ ਤਾਂ ਅਸੀਂ 400 ਕਿਸਮ ਦੀ ਤਰ੍ਹਾਂ ਦੀ ਬਣਾਈ ਦੀਆਂ ਮਠਿਆਈਆਂ, 400-500 ਕਿਸਮ ਤੱਕ ਦੀ ਵੈਰਾਈਟੀਆਂ ਹੁੰਦੀਆਂ। ਮਤਲਬ ਕਿ ਗਾਹਕ ਜਿਹੜੀ ਵੀ ਚੀਜ਼ ਦੀ ਡਿਮਾਂਡ ਕਰਦੇ, ਅਸੀਂ ਉਹ ਚੀਜ਼ ਬਣਾ ਦਿੰਦੇ ਹਾਂ।
ਡਿਮਾਂਡ ਕਰਦਾ, ਹੋਰ ਕਿੰਨੇ ਤਰ੍ਹਾਂ ਦੀ ਸਬਜ਼ੀਆਂ ਨੇ?
ਬਾਕੀ ਕਾਰਟ 'ਤੇ ਸਾਡੀ ਜਿਹੜੀਆਂ ਇਹ 23 ਤਰ੍ਹਾਂ ਦੀ ਵੈਰਾਈਟੀਆਂ ਲੱਗਦੀਆਂ।
ਕਈ ਤਰ੍ਹਾਂ ਦੀਆਂ, ਕਿਹੜੀ ਕਿਹੜੀ ਬਾਰੇ ਦੱਸ ਦਿਓ ਮੈਨੂੰ।
ਹਾਂਜੀ। ਇਹ ਲੀਚੀ ਫਲੇਵਰ, ਗੋਭੀ ਫਲੇਵਰ, ਛੱਲੀ ਫਲੇਵਰ, ਖਰਬੂਜਾ ਫਲੇਵਰ, ਮਟਰ ਫਲੇਵਰ, ਸਲਗਮ ਫਲੇਵਰ, ਔਰੰਜ ਫਲੇਵਰ, ਬਤਾਊਂ ਫਲੇਵਰ, ਮੈਂਗੋ ਫਲੇਵਰ, ਸੀਤਾਫਲ ਫਲੇਵਰ, ਬਨਾਨਾ ਫਲੇਵਰ, ਲਕਾਟ ਫਲੇਵਰ, ਅਨਾਰ ਫਲੇਵਰ, ਛੁਆਰਾ ਫਲੇਵਰ, ਉਹ ਫਿਰ ਬਨਾਨਾ ਫਲੇਵਰ, ਤਰਬੂਜ ਫਲੇਵਰ, ਨਿੰਬੂ ਫਲੇਵਰ, ਉਹ ਪਾਈਨਐਪਲ ਫਲੇਵਰ, ਪਪੀਤਾ ਫਲੇਵਰ, ਉਹ ਭਿੰਡੀ ਫਲੇਵਰ, ਰੋਜ਼ ਫਲੇਵਰ, ਮਿਰਚ ਦਾ ਫਲੇਵਰ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਜਿਹੜੇ ਕਿ 23 ਤਰ੍ਹਾਂ ਦੇ ਜਿਹੜੇ ਕਿ ਸਬਜ਼ੀਆਂ ਤੇ ਫਲਾਂ ਦੀ ਜਿਹੜੇ ਕਿ ਤਰਸੇਮ ਸਿੰਘ ਵੱਲੋਂ ਜਿਹੜੇ ਕਿ ਮਠਾਈ ਤਿਆਰ ਕੀਤੀ ਜਾਂਦੀ ਹੈ। ਤੇ ਤਰਸੇਮ ਸਿੰਘ ਜੀ, ਮੈਨੂੰ ਦੱਸੋ ਵੀ ਕਿੰਨਵੀਂ ਪੀੜ੍ਹੀ ਕੰਮ ਕਰਦੀ ਆ ਰਹੀ ਹੈ ਜਿਹੜੀ ਕਿ ਫ਼ਲਾਂ ਤੇ ਸਬਜ਼ੀਆਂ ਦੀ ਜਿਹੜੀ ਮਠਾਈ ਤਿਆਰ ਕਰਦੇ ਹੋ?
ਇਹ ਮਹਾਰਾਜ ਆਪਣੀ ਤੀਸਰੀ ਪੀੜ੍ਹੀ ਆ।
ਤੀਸਰੀ ਪੀੜ੍ਹੀ ਹੈ।
ਹਾਂਜੀ।
ਤੁਹਾਡੇ ਪੜਦਾਦਾ ਜੀ ਪਹਿਲਾਂ ਕਰਦੇ ਸੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਮੈਨੂੰ ਦੱਸੋ, ਮਿਹਨਤ ਅਸੀਂ ਦੇਖਿਆ ਵੀ ਬੜੀ ਲੱਗਦੀ ਆ, ਬੜੇ ਸਮੇਂ ਨਾਲ ਤੁਸੀਂ ਤਿਆਰ ਕਰਦੇ ਹੋ, ਅਸੀਂ ਦੇਖਿਆ ਕਿੰਨੀ ਕੁ ਮਿਹਨਤ ਲੱਗ ਜਾਂਦੀ ਆ।
ਸਾਡੀ ਤੀਸਰੀ।
ਤੇ ਜੇ ਗੱਲ ਕਰੀਏ ਮਿਠਾਈਆਂ ਦੀ, ਕਿਸ ਤਰ੍ਹਾਂ ਦਾ ਵਿੱਚ ਸਵਾਦ ਹੁੰਦਾ, ਕੀ ਕੀ ਮਿਠਾਈਆਂ 'ਚ ਪੈਂਦਾ, ਕਿ ਆਮ ਫਲੇਵਰ ਦੀ ਤਰ੍ਹਾਂ ਹੀ ਮਿਠਾਈਆਂ ਬਣਦੀਆਂ ਨੇ?
ਨਹੀਂ ਜੀ ਨਹੀਂ, ਇਹਦੇ ਫਲੇਵਰ ਵੀ ਜਿਹੜੇ ਆ ਬੜੇ ਮਹਿੰਗੇ ਆਉਂਦੇ ਆ। ਜਿਹੜੇ ਇਹਨਾਂ 'ਚ ਫਲੇਵਰ ਵੀ ਪੈਂਦੇ ਆ, ਉਹ ਬਹੁਤ ਮਹਿੰਗੇ ਆਉਂਦੇ ਆ। ਔਰ ਅਸੀਂ ਹਰ ਇੱਕ ਚੀਜ਼ ਨੂੰ ਅਲੱਗ ਅਲੱਗ ਫਲੇਵਰ ਦਿੰਦੇ ਆ। ਜਿਹੜੀ ਚੀਜ਼ ਤੁਸੀਂ ਵਰਾਇਟੀ ਦੇਖ ਰਹੇ ਹੋ, ਜਿਹੜਾ ਬੰਦਾ ਖਾਂਦਾ ਉਹ ਫਲੇਵਰ ਵੀ ਉਹੀ ਚੀਜ਼ ਦਾ ਆਉਂਦਾ। ਮਤਲਬ ਕਿ
ਮੰਨ ਲਓ ਵੀ ਕੋਈ ਭਿੰਡੀ ਖਾਂਦਾ ਤੇ ਉਸ ਨੂੰ ਭਿੰਡੀ ਦਾ ਫਲੇਵਰ ਆਊਗਾ, ਜੇ ਕੋਈ ਬੰਦ ਗੋਭੀ ਖਾਂਦਾ ਜਾਂ ਫੁੱਲ ਗੋਭੀ ਖਾਂਦਾ ਜਾਂ ਕੋਈ ਬਨਾਨਾ ਖਾਂਦਾ, ਉਹਨੂੰ ਉਸੇ ਤਰ੍ਹਾਂ ਦਾ ਫਲੇਵਰ ਆਵੇਗਾ।
ਮਹਾਰਾਜ ਪੂਰਾ। ਹਾਂਜੀ ਹਾਂਜੀ, ਇਹੋ ਹੀ ਚੀਜ਼ ਦੀ ਤਾਂ ਮੇਕਿੰਗ ਹੈ ਇਹ, ਹੋਰ ਕੀ ਆ। ਅਤੇ ਪੁਰਾਣੇ ਲੋਕ ਤਾਂ ਇਹਨੂੰ ਬਹੁਤ ਪਸੰਦ ਕਰਦੇ ਆ। ਬਾਕੀ ਅੱਜ ਕੱਲ੍ਹ ਦੀ ਜਨਰੇਸ਼ਨ ਇਹਨੂੰ ਭੁੱਲ ਚੱਲੀ ਆ, ਲੇਕਿਨ ਫਿਰ ਵੀ ਚਲੋ ਦੇਖਦੇ ਆ ਅਤੇ ਉਹਨਾਂ ਨੂੰ ਪਤਾ ਲੱਗਦਾ ਕਿ ਵੀ ਇਹ ਪੁਰਾਣੀ ਹਜੇ ਤੱਕ ਵਿਰਾਸਤ ਜਿਹੜੀ ਆ ਕਾਇਮ ਹੈਗੀ ਆ, ਹਜੇ ਤੱਕ ਤਾਂ ਕਾਇਮ ਹੈਗੀ ਆ, ਅਗਾਂਹ ਦਾ ਪਤਾ ਨਹੀਂ।
ਤੇ ਗੱਲ ਕਰੀਏ ਤਰਸੇਮ ਸਿੰਘ ਜੀ, ਇਹ ਜਿਹੜੀ ਵਿਰਾਸਤ ਤੁਸੀਂ ਸਾਂਭੀ ਫਿਰਦੇ ਹੋ, ਇਹ ਕਿੰਨੀ ਪੁਰਾਣੀ ਵਿਰਾਸਤ ਹੈ ਤੇ ਇਹ ਜਿਹੜੀ ਵਿਰਾਸਤ ਹੈ ਕਿੱਥੇ ਜ਼ਿਆਦਾ ਮਿਠਾਈਆਂ ਇਸ ਤਰ੍ਹਾਂ ਦੀਆਂ ਬਣਦੀਆਂ ਨੇ?
ਇਹ ਪਹਿਲੇ ਜ਼ਿਆਦਾਤਰ ਪਾਕਿਸਤਾਨ 'ਚ ਬਣਦੀਆਂ ਸੀ, ਕਿਉਂਕਿ ਇਹ ਡਾਈਆਂ ਵੀ ਪਾਕਿਸਤਾਨ 'ਚ ਬਣਦੀਆਂ ਸੀ ਉਸ ਟਾਈਮ 'ਤੇ। ਹਾਂਜੀ। ਅਤੇ ਜਦੋਂ ਆਪਣਾ ਦੇਸ਼ ਇੱਕ ਹੁੰਦਾ ਸੀ, ਹਿੰਦੁਸਤਾਨ ਪਾਕਿਸਤਾਨ, ਉਦੋਂ ਸਾਰੇ ਮਤਲਬ ਕਿ ਇਹ ਚੀਜ਼ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸੀ ਲੋਕ, ਖੁਸ਼ ਹੋ ਕੇ ਇਹ ਚੀਜ਼ ਨੂੰ ਖਾਂਦੇ ਸੀ ਕਿ ਬਈ ਉਹ ਖਾਈਏ, ਉਹ ਖਾਈਏ। ਅਸੀਂ ਆਪ ਨਿੱਕੇ ਨਿੱਕੇ ਸੀ ਅਤੇ ਅਸੀਂ ਆਪ ਜੋ ਹੈ ਖਾਂਦੇ ਸੀ, ਬਹੁਤ ਖਾਂਦੇ ਸੀ ਅਸੀਂ। ਲੇਕਿਨ ਅੱਜ ਦੀ ਜਿਹੜੀ ਜਨਰੇਸ਼ਨ ਇਹਨੂੰ ਬਿਲਕੁਲ ਭੁੱਲ ਚੁੱਕੀ ਆ, ਕਿਉਂਕਿ ਨਜ਼ਰ ਹੀ ਨਹੀਂ ਆਉਂਦੀ।
ਬਿਲਕੁਲ ਜੀ,
ਸਾਡੇ ਕੋਲ ਤਾਂ ਇੱਕੋ ਹੀ ਕਾਰਟ ਹੈਗੀ ਹੈ ਜਿਹੜੀ ਅਸੀਂ ਜਲਿਆਂ ਵਾਲੇ ਬਾਗ 'ਚ ਲਾਉਂਦੇ ਹਾਂ। ਬਾਕੀ ਹੁਣ ਗਾਂਹ ਕੋਈ ਸਿੱਖੇਗਾ ਤੇ ਦੇਖੋ।
ਤੇ ਮੇਰੇ ਦੋਸਤੋ ਵੀ ਗੱਲ ਕਰੀਏ ਤਰਸੇਮ ਸਿੰਘ ਜੀ, ਜਿਹੜਾ ਤੁਸੀਂ ਇਹ ਮਠਾਈਆਂ ਤਿਆਰ ਕਰਦੇ ਹੋ ਫਲਾਂ ਦੀ ਤਰ੍ਹਾਂ ਜਾਂ ਫਰੂਟ ਦੀ ਤਰ੍ਹਾਂ, ਤੇ ਜੇ ਗੱਲ ਕਰੀਏ ਭਾਰਤ ਦੀ ਜਾਂ ਪੰਜਾਬ ਦੀ ਗੱਲ ਕਰੀਏ ਜਾਂ ਅੰਮ੍ਰਿਤਸਰ ਦੀ ਗੱਲ ਕਰੀਏ, ਇਹ ਤੁਸੀਂ ਇਕੱਲੇ ਇਸ ਤਰ੍ਹਾਂ ਤਿਆਰ ਕਰਦੇ ਹੋ ਕਾਰੀਗਰ ਕਿ ਜਾਂ ਹੋਰ ਵੀ ਕੋਈ ਇਸ ਤਰ੍ਹਾਂ ਦੀ ਪੰਜਾਬ ਦੀ ਜਾਂ ਅੰਮ੍ਰਿਤਸਰ ਦੀ ਕੋਈ ਤਿਆਰ ਕਰਦਾ ਕਾਰੀਗਰ ਕੋਈ?
ਤੁਸੀਂ ਅੰਮ੍ਰਿਤਸਰ ਨੂੰ ਛੱਡ ਦਿਓ, ਪੂਰੇ ਪੰਜਾਬ ਦੇ ਵਿੱਚ ਔਰ ਪੂਰੀ ਦਿੱਲੀ ਸ਼ਹਿਰ ਦੇ ਵਿੱਚ ਹੁਣ ਇਹ ਅਲੋਪ ਹੋ ਚੁੱਕੀ ਆ, ਕਿਤੇ ਵੀ ਨਹੀਂ ਮਿਲੇਗੀ। Only one shop.
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਤਰਸੇਮ ਸਿੰਘ ਵੱਲੋਂ ਜਿਹੜੇ ਕਿ ਤੀਜੀ ਪੀੜ੍ਹੀ ਕੰਮ ਕਰਦੀ ਆ ਰਹੀ ਹੈ ਤੇ ਬੜੀ ਮਿਹਨਤ ਨਾਲ ਜਿਹੜੇ ਕਿ ਇਹ ਮਠਾਈਆਂ ਤਿਆਰ ਕਰਦੇ ਆ। ਸ਼ਾਇਦ ਤੁਸੀਂ ਇਸ ਤਰ੍ਹਾਂ ਦੀ ਕਦੀ ਮਠਾਈ ਜਿਹੜੀ ਕਦੀ ਦੇਖੀ ਹੋਊਗੀ, ਕਿਉਂਕਿ ਜਿਹੜੀ ਇਹ ਮਠਾਈ ਹੈ ਇਹ ਫਲਾਂ ਦੀ ਤਰ੍ਹਾਂ ਵਾ ਅਤੇ ਸਬਜ਼ੀਆਂ, ਤੁਸੀਂ ਆਮ ਜਿਹੜੀ ਘਰਾਂ ਵਿੱਚ ਸਬਜ਼ੀਆਂ ਤਿਆਰ ਕਰਦੇ ਹੋ, ਬੰਦ ਗੋਭੀ, ਭਿੰਡੀ, ਮਟਰ, ਉਹਨਾਂ ਦੀ ਤਰ੍ਹਾਂ ਜਿਹੜੇ ਤੁਸੀਂ ਸਬਜ਼ੀਆਂ ਖਾਂਦੇ ਹੋ ਜਿਹੜੀ ਮਠਾਈ, ਤਾਂ ਫਲੇਵਰ ਵੀ ਬਿਲਕੁਲ ਉਸੇ ਤਰ੍ਹਾਂ ਦਾ ਹੁੰਦਾ ਵਾ। ਤੇ ਮੈਨੂੰ ਦੱਸੋ ਵੀ ਤਰਸੇਮ ਜੀ, ਮਿਹਨਤ ਕਿੰਨੀ ਕੁ ਲੱਗ ਜਾਂਦੀ ਹੈ ਤਿਆਰ ਕਰਨ ਲੱਗਿਆ? ਸਵੇਰੇ ਕਿੰਨੇ ਵਜੇ ਉੱਠਦੇ ਹੋ, ਸ਼ਾਮ ਨੂੰ ਕਿੰਨੇ ਵਜੇ ਤੱਕ ਜਿਹੜਾ ਤਿਆਰ ਕਰਕੇ ਇਹ ਮਦਦ ਕਰਦੇ? ਤੇ ਗੱਲ ਕਰੀਏ ਮਦਦ ਦੀ ਗੱਲ ਕਰੀਏ, ਪਰਿਵਾਰ ਵਿੱਚ ਹੋਰ ਜਿਹੜੇ ਕਿੰਨੇ ਕੁ ਜੀਅ ਨੇ ਤੁਹਾਡੇ ਨਾਲ ਜਿਹੜੀ ਮਦਦ ਕਰਦੇ ਨੇ ਇਸ ਮਠਾਈ ਤਿਆਰ ਕਰਨ ਲੱਗਿਆ?
ਇਹ ਸਵੇਰੇ ਅਸੀਂ 4 ਵਜੇ ਉੱਠਦੇ ਹਾਂ ਜੀ। ਸਾਡੀ ਰੋਜ਼ ਦੀ ਮਤਲਬ ਕਿ ਹੈਗੀ ਹੈ, ਰੋਜ਼ ਸਵੇਰੇ 4 ਵਜੇ ਉੱਠਣਾ, 6 ਵਜੇ ਆਪਣੀ ਗੱਦੀ 'ਤੇ ਬਹਿ ਜਾਣਾ ਵਾ। ਤੇ ਸਿਰਫ ਸਾਡੀ ਗੱਡੀ ਜਿਹੜੀ ਹੈ ਚਾਹ ਦੇ ਸਹਾਰੇ ਚੱਲਦੀ ਹੈ, ਰੋਟੀ ਨਹੀਂ ਖਾਂਦੇ ਅਸੀਂ। ਰੋਟੀ ਇੱਕੋ ਹੀ ਟਾਈਮ ਰਾਤ ਨੂੰ 12-1 ਵਜੇ ਖਾਣੀ ਆ। ਦਿਨ ਦੀ ਰੋਟੀ ਰਾਤ ਨੂੰ 1 ਵਜੇ ਖਾਣੀ ਆ ਮਹਾਰਾਜ। ਤੁਸੀਂ ਇਹ ਚੀਜ਼ ਵੇਖੋ, ਇਸ ਤੋਂ ਜ਼ਿਆਦਾ ਹੋਰ ਵੱਧ ਕੇ ਕਿਹੜੀ ਗੱਲ ਹੋਣੀ ਆ? ਜਿਹੜੀ ਇੱਕ ਟਾਈਮ ਦੀ ਰੋਟੀ ਭੁੱਲ ਚੁੱਕੇ ਆ, ਰੋਟੀ ਦੇ ਪਿੱਛੇ ਦੁਨੀਆ ਭੱਜ ਰਹੀ ਆ ਤੇ ਅਸੀਂ ਰੋਟੀ ਹੀ ਭੁੱਲ ਚੁੱਕੇ ਆ। ਔਰ ਇਸ ਤੋਂ ਵੱਧ ਕੇ ਕਿਹੜੀ ਗੱਲ ਹੋਣੀ ਆ? 10 ਘੰਟੇ ਚੌਂਕੜੀ ਮਾਰ ਕੇ ਬਹਿਣਾ ਕੋਈ ਸੌਖੀ ਗੱਲ ਨਹੀਂ ਆ। ਇਹ ਭਗਤੀ ਹੋ ਜਾਂਦੀ ਹੈ ਇੱਕ ਹਿਸਾਬ ਨਾਲ।
ਬਿਲਕੁਲ ਜੀ। ਤੇ ਮੈਨੂੰ ਦੱਸੋ ਤਰਸੇਮ ਸਿੰਘ ਜੀ, ਤੁਹਾਡੇ ਹੱਥ ਦੀਆਂ ਬਣਾਈਆਂ ਹੋਈਆਂ ਮਠਾਈਆਂ ਇਹ ਕਿੱਥੇ ਕਿੱਥੇ ਲੋਕ ਹੁਣ ਤੱਕ ਲੈ ਚੁੱਕੇ ਨੇ ਜਾਂ ਕਿੱਥੇ ਕਿੱਥੇ ਤੁਹਾਡੀ ਜਿਹੜੀ ਮਠਾਈ ਹੁਣ ਤੱਕ ਪਹੁੰਚ ਚੁੱਕੀ ਆ?
ਮਹਾਰਾਜ, ਬਾਹਰ ਦੇ ਮੁਲਕਾਂ ਤੱਕ ਜਾਂਦੀ ਹੈ ਆਪਣੀ ਵੈਰਾਈਟੀ, ਆਸਟ੍ਰੇਲੀਆ, ਲੰਡਨ। ਸਗੋਂ ਉੱਥੋਂ ਸਾਨੂੰ ਫਰਮਾਇਸ਼ ਵੀ ਆਈ ਹੈ। ਲੰਡਨ ਤੋਂ ਮੈਨੂੰ ਇੱਕ ਫਰਮਾਇਸ਼ ਆ ਚੁੱਕੀ ਹੈ। ਮੈਨੂੰ ਉੱਥੋਂ ਦੇ ਹਲਵਾਈ ਲੈ ਕੇ ਜਾ ਰਹੇ ਸੀ। ਹਾਂਜੀ, ਕਹਿੰਦੇ ਭਾਜੀ ਤੁਹਾਡਾ, ਇੱਕ ਹਫ਼ਤਾ ਮੇਰੇ ਮਗਰ ਪਏ ਰਹੇ। ਕਹਿੰਦੇ ਵੇਖ ਲਓ ਤੁਹਾਡਾ ਮੂਡ ਅਗਰ ਚੇਂਜ ਹੁੰਦਾ ਹੈ ਤੇ। ਮੈਂ ਕਿਹਾ ਨਹੀਂ ਭਾਜੀ, ਆਪਾਂ ਨਹੀਂ ਜਾਣਾ, ਅਸੀਂ ਨਹੀਂ ਜਾਣਾ, ਅਸੀਂ ਇੱਥੇ ਖੁਸ਼ ਹੈਗੇ ਹਾਂ ਆਪਣੇ ਦੇਸ਼ ਦੇ ਵਿੱਚ, ਅਸੀਂ ਨਹੀਂ ਜਾਣਾ ਬਾਹਰ। ਉਹ ਕਹਿੰਦੇ ਜਿੰਨੇ ਮਰਜ਼ੀ ਮਹਾਰਾਜ ਪੈਸੇ ਲਓ, ਜੋ ਤੁਹਾਨੂੰ ਚਾਹੀਦਾ, ਜੋ ਸੁਵਿਧਾ ਚਾਹੀਦੀ ਆ, ਕੀ ਚਾਹੀਦਾ ਤੁਹਾਨੂੰ। ਮੈਂ ਕਿਹਾ ਆਪਾਂ ਹੱਥ ਜੋੜਦੇ, ਆਪਾਂ ਨਹੀਂ ਜਾਣਾ ਮਹਾਰਾਜ ਜੀ, ਅਸੀਂ ਇੱਥੇ ਖੁਸ਼ ਹੈਗੇ ਹਾਂ। ਆਸਟ੍ਰੇਲੀਆ, ਦੁਬਈ, ਬੜੀ ਬੜੀ ਦੂਰ ਤੋਂ ਬੰਦੇ ਸਾਨੂੰ ਲੈਣ ਆਏ ਆ, ਆਪਾਂ ਨਹੀਂ ਗਏ ਆਪਣਾ ਦੇਸ਼ ਛੱਡ ਕੇ।
ਬਿਲਕੁਲ ਜੀ। ਤੇ ਗੱਲ ਕਰੀਏ ਤਰਸੇਮ ਸਿੰਘ ਜੀ, ਅਸੀਂ ਦੇਖਿਆ ਤੁਸੀਂ ਇਕੱਲੇ ਹੀ ਮਠਾਈਆਂ ਤਿਆਰ ਕਰਦੇ ਸੀ, ਬੜੀ ਮਿਹਨਤ ਲੱਗ ਜਾਂਦੀ ਆ। ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕਿੰਨੇ ਜੀ ਨੇ ਤੇ ਉਹ ਵੀ ਤੁਹਾਡੇ ਨਾਲ ਇਸ ਤਰ੍ਹਾਂ ਮਿਹਨਤ ਕਰਕੇ ਜਿਹੜਾ ਤੁਹਾਡੇ ਨਾਲ ਮਦਦ ਕਰਦੇ ਨੇ?
ਹਾਂਜੀ, ਪਰਿਵਾਰ ਦੇ ਵਿੱਚ ਤਿੰਨ ਬੇਟੀਆਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਬੇਟੀ ਮੇਰੀ ਮਦਦ ਕਰਦੀ ਹੈ ਕੰਮ ਦੇ ਵਿੱਚ। ਮੇਰੇ ਪੇਂਟਿੰਗ ਦਾ ਕੰਮ ਸਾਰਾ ਉਹ ਹੀ ਸਾਂਭਦੀ ਆ। ਅਤੇ ਬਾਕੀ ਤਾਂ ਆਪਣਾ ਤੁਸੀਂ ਵੇਖ ਹੀ ਲਿਆ ਕਿੰਨੀ ਕੁ ਮਿਹਨਤ ਹੈ।
ਬਹੁਤ ਮਿਹਨਤ।
8-10 ਘੰਟੇ ਦੀ ਮਿਹਨਤ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈਗਾ।
ਬਿਲਕੁਲ, ਤੁਸੀਂ ਦੇਖਿਆ ਵੀ ਤਰਸੇਮ ਸਿੰਘ ਜੀ ਨੇ ਜਿਵੇਂ 8-10 ਘੰਟੇ ਮਿਹਨਤ ਕਰਕੇ ਉਸ ਤੋਂ ਬਾਅਦ ਜਿਹੜੀ ਕਿ ਇਹ ਮਠਿਆਈਆਂ ਤੁਸੀਂ ਦੇਖ ਰਹੇ, ਵੇਖਣ ਨੂੰ ਬੜੀਆਂ ਸੋਹਣੀਆਂ ਲੱਗਦੀਆਂ ਨੇ, ਪਰ ਇਹ ਨਹੀਂ ਪਤਾ ਵੀ ਇਸ ਦੇ ਪਿੱਛੇ ਕਿੰਨੀ ਮਿਹਨਤ ਲੱਗਦੀ ਆ। ਜਿਵੇਂ ਦੱਸਿਆ ਤਰਸੇਮ ਜੀ ਨੇ, 8-10 ਘੰਟੇ ਲੱਗ ਜਾਂਦੇ ਮਠਿਆਈਆਂ ਜਿਹੜੀ ਕਿ ਤਿਆਰ ਕਰਨ ਲੱਗਿਆ। ਤੇ ਹੁਣ ਡਾਈਆਂ ਵੀ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਕਿ ਡਾਈਆਂ ਪਾਕਿਸਤਾਨ ਸਮੇਂ ਦੀਆਂ ਡਾਈਆਂ ਨੇ। ਇਹ ਜਿਹੜੀਆਂ ਡਾਈਆਂ ਨੇ, ਇਸੇ ਤਰ੍ਹਾਂ ਜਿਹੜਾ ਕਿ ਇਸ ਡਾਈਆਂ ਤੋਂ ਮਠਿਆਈਆਂ ਜਿਹੜੀ ਤਿਆਰ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ, ਇਹਨਾਂ ਤੇ ਜਿਹੜੀ ਕਿ ਮੋਹਰ ਵੀ ਲੱਗੀ ਹੋਈ ਆ, ਸਟੈਂਪ ਲੱਗੀ ਹੋਈ ਆ ਅਤੇ ਖਾਸ ਕਰਕੇ ਜਿਹੜੀ ਵੀ ਸਬਜ਼ੀ ਆ, ਚਾਹੇ ਉਹ ਭਿੰਡੀ ਆ, ਚਾਹੇ ਬੰਦ ਗੋਭੀ ਆ, ਚਾਹੇ ਫਲਾਂ ਦੀ ਆ, ਉਸੇ ਤਰ੍ਹਾਂ ਦੀ ਜਿਹੜੀ ਸ਼ੇਪ ਆ, ਇਸ ਜਿਹੜੀਆਂ ਡਾਈਆਂ ਦੇ ਨਾਲ ਜਿਹੜੀ ਕਿ ਮਠਿਆਈ ਤਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਤਰਸੇਮ ਸਿੰਘ ਪਿਛਲੇ ਤਿੰਨ ਪੀੜ੍ਹੀਆਂ ਤੋਂ ਜਿਹੜੇ ਕਿ ਕੰਮ ਕਰਦੇ ਆ ਰਹੇ ਨੇ ਅਤੇ ਮਿਹਨਤ ਦੇ ਨਾਲ ਅਜਿਹੀਆਂ ਮਠਿਆਈਆਂ ਤਿਆਰ ਕਰਦੇ ਨੇ। ਇਹਨਾਂ ਵੱਲੋਂ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਕਿ ਮਠਿਆਈਆਂ ਹੁਣ ਤੱਕ ਜਿਹੜੀਆਂ ਲੋਕ ਪਹੁੰਚਾ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਤੁਹਾਨੂੰ ਡਾਈਆਂ ਦਿਖਾਈਆਂ। ਤਰਸੇਮ ਸਿੰਘ ਨਾਲ ਗੱਲਬਾਤ ਕਰਦੇ ਹਾਂ। ਤਰਸੇਮ ਸਿੰਘ ਜੀ, ਇਹ ਡਾਈਆਂ ਅਸੀਂ ਦੇਖੀਆਂ, ਇਹ ਕਿੰਨੇ ਕੁ ਪੁਰਾਣੀਆਂ ਡਾਈਆਂ ਨੇ ਤੇ ਕਿੱਥੋਂ ਦੀਆਂ ਡਾਈਆਂ ਨੇ?
ਇਹ ਡਾਈਆਂ ਜੀ ਘੱਟ ਤੋਂ ਘੱਟ 80 ਸਾਲ ਪੁਰਾਣੀ ਆ। ਸਾਡੇ ਦਾਦਾ ਜੀ ਦੇ ਜ਼ਮਾਨੇ ਦੀ ਡਾਈ ਹੈਗੀ ਆ ਇਹ। ਬਾਕੀ ਹੁਣ ਆਪਾਂ ਵਰਤਣ ਡੇ ਹਾਂ। ਇਹ ਤਾਂ ਤੁਹਾਨੂੰ ਛੋਟੀਆਂ ਡਾਈਆਂ ਦਿਖਾਈਆਂ, ਵੱਡੀ ਤੇ ਸਭ ਪਿਆ ਰੱਖੀਆਂ ਹੋਈਆਂ। ਉਹ ਚੀਜ਼ ਦੇਖੋਗੇ, ਤੁਹਾਨੂੰ ਇੱਕ ਅਲੱਗ ਖੁਸ਼ੀ ਹੋਏਗੀ।
ਬੜਾ ਖਜ਼ਾਨਾ ਸਾਂਭਿਆ।
ਤੁਸੀਂ ਕਦੇ ਟਾਈਮ ਕੱਢ ਕੇ ਆਇਓ, ਫਿਰ ਦਿਖਾਵਾਂਗੇ ਤੁਹਾਨੂੰ। ਫੁੱਲ ਫੁੱਲ ਸਾਈਜ਼ ਦੀਆਂ ਵਰਾਇਟੀਆਂ ਹੈਗੀਆਂ।
ਬਿਲਕੁਲ
ਜਿਹੜੀ ਅਸਲੀ ਜਿਹੜੇ ਮਤਲਬ ਕਿ ਫਲ ਹੁੰਦੇ ਆ ਨਾ ਓਰੀਜਨਲ, ਉਹਨਾਂ ਆਪਣੇ ਆਪਣੇ ਹਰ ਇੱਕ ਸਾਈਜ਼ ਦੀਆਂ ਡਾਈਆਂ ਹੈਗੀਆਂ ਸਾਡੇ ਕੋਲ। ਛੱਲੀ ਹੋ ਗਈ, ਅਨਾਰ ਹੋ ਗਿਆ, ਤਰਬੂਜ ਹੋ, ਜਿਤਨੀ ਵੀ ਵਰਾਇਟੀ ਆ ਸਾਡੇ ਕੋਲ, ਵੱਡੀਆਂ ਵਰਾਇਟੀਆਂ, ਉਹ ਅਸੀਂ ਆਰਡਰਾਂ 'ਤੇ ਵੀ ਬਣਾਉਂਦੇ ਹਾਂ। ਵਿਆਹਾਂ ਸ਼ਾਦੀਆਂ ਦੇ, ਜਨਮ ਦਿਨ ਪਾਰਟੀ ਵਗੈਰਾ, ਜਿਸ ਤਰ੍ਹਾਂ ਕੋਈ ਲਵਾਵੇ ਸਟਾਲ, ਬਣਾ ਦਈਦੀ ਆ।
ਬਿਲਕੁਲ ਜੀ। ਗੱਲ ਕੀਤੀ ਵਿਆਹ ਸ਼ਾਦੀ ਗੱਲ ਕੀਤੀ ਹੈ ਤੇ ਮੈਨੂੰ ਇਸ ਵੀ ਹੁਣ ਤੱਕ ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਅੰਮ੍ਰਿਤਸਰ ਤੋਂ ਬਾਹਰ ਕਿੰਨੇ ਕੁ ਹੁਣ ਤੱਕ ਵਿਆਹਾਂ ਸ਼ਾਦੀਆਂ ਲੋਕ ਜਿਹੜੀ ਨੇ ਇਹ ਮਠਾਈਆਂ ਜਿਹੜੀਆਂ ਸਟਾਲ ਲਵਾ ਚੁੱਕੇ ਨੇ, ਤੇ ਮੈਨੂੰ ਦੱਸੋ ਵੀ ਆਮ ਆਮ ਸਟਾਲਾਂ ਨਾਲੋਂ ਇਹ ਕਿੰਨੀ ਕੁ ਮਹਿੰਗੀ ਮਠਾਈ ਹੁੰਦੀ ਹੈ?
ਹਾਂਜੀ, ਮੈਂ ਲੁਧਿਆਣਾ, ਚੰਡੀਗੜ੍ਹ ਤੱਕ, ਭਿੰਡਰ ਫਾਰਮ ਹਾਊਸ ਤੱਕ ਲਾ ਕੇ ਆਇਆ। ਚੰਡੀਗੜ੍ਹ ਦਾ ਤੁਹਾਨੂੰ ਪਤਾ ਹੀ ਹੈ, ਭਿੰਡਰ ਫਾਰਮ ਹਾਊਸ ਜਿਹੜਾ ਪੈਲਸ ਹੈਗਾ, ਉੱਥੇ ਤੱਕ ਮੇਰੀ ਵਰਾਇਟੀ ਲੱਗੀ ਹੋਈ ਆ।
ਹਾਂਜੀ ਹਾਂਜੀ।
ਔਰ ਇੱਧਰ ਜੰਮੂ, ਪਠਾਨਕੋਟ ਦੇ ਸਭ, ਮਤਲਬ ਕਿ ਲੁਧਿਆਣਾ, ਜਲੰਧਰ, ਸਭ ਜਗ੍ਹਾ ਹੋਟਲਾਂ 'ਚ ਆਪਾਂ ਲਾ ਕੇ ਇੱਥੇ ਆਏ ਹੋਏ ਆ। ਹੈਡ ਆਫਿਸ ਸਾਡਾ ਇੱਥੇ ਹੀ ਆ।
ਬਿਲਕੁਲ ਜੀ।
ਸਾਡਾ ਹੈੱਡ ਆਫਿਸ ਇੱਥੇ ਹੀ ਹੈਗਾ।
ਇਹ ਦੇਖੋ ਅੰਮ੍ਰਿਤਸਰ ਹੀ ਠੀਕ ਹੈ।
ਹਾਂ।
ਤੇ ਗੱਲ ਕਰੀਏ ਤਰਸੇਮ ਸਿੰਘ ਜੀ, ਇਹ ਜਿਹੜੀ ਮਠਿਆਈਆਂ ਨੇ ਸਾਡੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਰੇਟ ਕੀ ਰੱਖਿਆ? ਕਿਉਂਕਿ ਅਸੀਂ ਦੇਖਦੇ ਆਮ ਮਠਿਆਈਆਂ ਵੀ ਬੜੀਆਂ ਬਾਜ਼ਾਰ 'ਚ ਮਹਿੰਗੀਆਂ ਨੇ, ਇਹ 'ਚ ਤੁਹਾਡੀ ਮਿਹਨਤ ਬਹੁਤ ਲੱਗਦੀ ਆ, 8 ਤੋਂ 10 ਘੰਟੇ ਤੁਹਾਨੂੰ ਕੰਮ ਕਰਨਾ ਪੈਂਦਾ, ਫਿਰ ਜਾ ਕੇ ਜਿਹੜੀ ਇਹ ਮਠਿਆਈਆਂ ਤਿਆਰ ਹੁੰਦੀਆਂ ਨੇ। ਕਿੰਨੀ ਕੁ ਮਿਹਨਤ ਲੱਗ ਜਾਂਦੀ? ਮੈਂ ਪੁੱਛਿਆ, ਬਹੁਤ ਮਿਹਨਤ ਲੱਗਦੀ ਆ, ਪਰ ਰੇਟ ਕੀ ਰੱਖਿਆ ਜੀ?
ਰੇਟ ਵੇਲੇ ਸਸਤਾ ਹੀ ਹੈਗਾ ਮਹਾਰਾਜ। ਦੁਨੀਆ ਭਾਵੇਂ ਲੋਕੀ ਭਾਵੇਂ ਮਹਿੰਗਾ ਕਹਿਣ, ਲੇਕਿਨ ਸਾਡੇ ਹਿਸਾਬ ਨਾਲ ਸਸਤਾ ਹੀ ਹੈਗਾ। ਮਿਹਨਤ ਦੇ ਹਿਸਾਬ ਨਾਲ ਸਾਡੇ ਅਗਰ ਦੇਖਿਆ ਜਾਏ ਤਾਂ ਫਿਰ ਵੀ ਸਸਤਾ ਹੀ ਹੈਗਾ। 230 ਰੁਪਏ ਦਾ ਡੱਬਾ ਅੱਧਾ ਕਿਲੋ ਦਾ ਹੁੰਦਾ, ਉਹਦੇ ਵਿੱਚ 23 ਵੈਰਾਈਟੀਆਂ ਅਸੀਂ ਪੈਕ ਕਰਕੇ ਦਿੰਦੇ ਹਾਂ, ਸਾਰੀਆਂ ਅਲੱਗ ਅਲੱਗ ਡਿਜ਼ਾਈਨ ਦੀਆਂ, ਅਲੱਗ ਅਲੱਗ ਫਲੇਵਰ ਹੁੰਦੇ ਆ। ਬਾਕੀ ਕੁਛ ਵੀ ਨਹੀਂ ਹੈਗਾ, ਰੇਟ ਤਾਂ 230 ਰੁਪਈਏ।
ਬਿਲਕੁਲ।
ਜੇ ਮੈਨੂੰ ਮੈਂ ਕਵਾਂ ਨਾ, ਮੈਨੂੰ ਇਹੋ ਜਿਹੀ ਕੋਈ ਮਿਠਾਈ ਲਾ ਦੇ, ਮੈਂ 500 ਰੁਪਏ ਦੀ ਦੇ ਦੇਣਾ, ਅੱਧਾ ਕਿਲੋ ਲੈ ਲਵਾਂ, ਲਿਆ ਦੇ ਕੋਈ ਮੈਨੂੰ।
ਬਿਲਕੁਲ ਜੀ, ਤੁਸੀਂ ਦੇਖਿਆ ਤਰਸੇਮ ਸਿੰਘ ਜੀ ਦੀ ਮਿਹਨਤ ਬੜੀ ਹੈ, 8 ਤੋਂ 10 ਘੰਟੇ ਜਿਹੜਾ ਕਿ ਤਿਆਰ ਕਰਦੇ ਨੇ। ਤੇ ਤਰਸੇਮ ਸਿੰਘ ਜੀ ਦਾ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਕਿਉਂਕਿ ਸਾਡੇ ਜਿਹੜੇ ਦਰਸ਼ਕ ਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ ਦੇਖ ਰਹੇ ਨੇ, ਕੈਨੇਡਾ, ਅਮਰੀਕਾ ਤੱਕ ਦੇਖਦੇ ਨੇ। ਤੁਹਾਡੀ ਜਿਹੜੀ ਫਰਮਾਇਸ਼ ਹੈ, ਖਾਸ ਕਰ ਤੁਹਾਡੀ ਮਿਠਾਈਆਂ ਜਿਹੜੀਆਂ ਨੇ ਆਸਟ੍ਰੇਲੀਆ ਤੱਕ, ਬਾਹਰ ਦੇ ਮੁਲਕਾਂ ਤੱਕ ਪਹੁੰਚੀਆਂ ਨੇ। ਪਰ ਜੇਕਰ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਨੇ ਤੁਹਾਡੇ ਕੋਲ ਮਿਠਾਈ ਮੰਗਾਉਣੀ ਹੋਵੇ ਇਸ ਤਰ੍ਹਾਂ ਦੀ ਫਲਾਂ ਦੀ ਜਾਂ ਸਬਜ਼ੀਆਂ ਦੀ ਤਰ੍ਹਾਂ ਦੀ, ਤਾਂ ਤੁਸੀਂ ਆਪਣਾ ਐਡਰੈਸ ਜਾਂ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਫਿਰ ਜਾਂ ਤਾਂ ਕਿ ਤੁਹਾਡੇ ਨਾਲ ਸੰਪਰਕ ਕਰ ਸਕਣ।
ਐਡਰੈਸ ਸਾਡਾ ਹੈਗਾ ਜੀ ਜਲਿਆਂਵਾਲਾ ਬਾਗ ਐਗਜ਼ਿਟ ਗੇਟ, ਮਾਨਾ ਸਿੰਘ ਰੋਡ, ਔਰ ਫੋਨ ਨੰਬਰ ਸਾਡਾ ਹੈਗਾ ਵਾ 9877449626, 9877449626।
ਇੱਕ ਫਿਰ ਰਿਪੀਟ ਬੋਲ ਦਿਓ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਤਰਸੇਮ ਸਿੰਘ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਕਿਉਂਕਿ ਇਹਨਾਂ ਕੋਲ ਟਾਈਮ ਦੀ ਬਹੁਤ ਘਾਟ ਹੁੰਦੀ ਹੈ, ਪਰ ਸਾਡੇ ਇੱਕ ਗੁਜ਼ਾਰਿਸ਼ ਕਰਨ ਦੇ ਨਾਲ ਇਹਨਾਂ ਆਪਣਾ ਸਮਾਂ ਜਿਹੜਾ ਦਿੱਤਾ ਸਾਨੂੰ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਤੁਹਾਡੇ ਤੱਕ ਗੱਲ ਪਹੁੰਚਾਉਣੀ ਸੀ, ਤੁਹਾਡੇ ਤੱਕ ਜਿਹੜੀਆਂ ਜ਼ਰੂਰੀ ਗੱਲਾਂ ਪਹੁੰਚਾਉਣੀਆਂ ਸੀ। ਦੇਖਿਆ ਵੀ ਅਜਿਹੀ ਮਿਠਾਈ ਜਿਹੜੀ ਤੁਸੀਂ ਕਦੀ ਨਾ ਦੇਖੀ ਹੋਊਗੀ, ਨਾ ਤੁਸੀਂ ਕਦੀ ਖਾਧੀ ਹੋਊਗੀ। ਮੈਂ ਤਾਂ ਬਾਰ-ਬਾਰ ਕਹਿ ਰਿਹਾ ਕਿਉਂਕਿ ਅਸੀਂ ਮਿਠਾਈਆਂ ਤੇ ਬੜੀ ਖਾਧੀਆਂ ਨੇ, ਪਰ ਜਿਹੜੀਆਂ ਤਰਸੇਮ ਸਿੰਘ ਵੱਲੋਂ ਜਿਹੜੀ ਕਿ ਮਿਠਾਈਆਂ ਤਿਆਰ ਕੀਤੀਆਂ ਜਾਂਦੀਆਂ ਫਲਾਂ ਤੇ ਸਬਜ਼ੀਆਂ ਦੀਆਂ, ਉਹ ਮਿਠਾਈਆਂ ਤੁਸੀਂ ਅੱਜ ਤੱਕ ਘਰਾਂ 'ਚ ਨਾ ਦੇਖੀਆਂ ਹੋਣਗੀਆਂ, ਨਾ ਖਾਧੀਆਂ ਹੋਣਗੀਆਂ। ਸਬਜ਼ੀਆਂ ਜ਼ਰੂਰ ਖਾਧੀਆਂ ਹੋਣਗੀਆਂ ਭਿੰਡੀਆਂ ਤੇ ਗੋਭੀਆਂ ਦੀ, ਪਰ ਗੋਭੀਆਂ ਦੀ ਤਰ੍ਹਾਂ ਜਿਹੜਾ ਕਿ ਇਹ ਮਿਠਾਈਆਂ ਤਿਆਰ ਕਰਦੇ ਨੇ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਮਿਠਾਈਆਂ ਲੈਣੀਆਂ ਤਾਂ ਤਰਸੇਮ ਜੀ ਕੋਲ, ਉਹਨਾਂ ਆਪਣਾ ਮੋਬਾਈਲ ਨੰਬਰ, ਆਪਣਾ ਐਡਰੈਸ ਦੱਸਿਆ ਵਾ, ਇਹਨਾਂ ਕੋਲ ਤੁਸੀਂ ਮਿਠਾਈਆਂ ਲੈ ਕੇ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਵੀ ਪਹੁੰਚਾ ਸਕਦੇ ਹੋ। ਜਿਵੇਂ ਕਿ ਦੀਵਾਲੀ ਆ ਰਹੀ ਹੈ, ਦੀਵਾਲੀ ਦੇ ਮੌਕੇ 'ਤੇ ਇਸ ਮਿਠਾਈਆਂ ਜਿਹੜੀਆਂ ਵੱਧ ਤੋਂ ਵੱਧ ਤਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।